ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਸੁੰਦਰਪੁਰਾ ਵਿਖੇ ਤੇ ਤੁਹਾਨੂੰ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਇਤਿਹਾਸ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਪਿੰਡ ਤਹਿਸੀਲ ਸਾਦੁਲ ਸ਼ਹਿਰ, ਜ਼ਿਲ੍ਹਾ ਗੰਗਾਨਗਰ ਦਾ ਪਿੰਡ ਹੈ। ਇਹ 6 ਕੁ ਮੁਰੱਬਿਆਂ ਵਿੱਚ ਵਸਿਆ ਹੋਇਆ ਪਿੰਡ ਹੈ, ਜਿਸ ਦੀ ਤਕਰੀਬਨ 1400 ਵੋਟ ਹੈ। ਇਸ ਪਿੰਡ ਦੇ ਆਸੇ-ਪਾਸੇ ਮੋਰਜੰਡ, ਮੰਨੀਆਂਵਾਲਾ, ਕੇਰਾ ਖੇੜਾ ਅਤੇ ਮੰਮੜ ਪਿੰਡ ਹਨ। ਇਹ ਸਾਦੁਲ ਸ਼ਹਿਰ ਤੋਂ 21 ਕਿਲੋਮੀਟਰ ਅਤੇ ਗੰਗਾਨਗਰ ਤੋਂ 28 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਗੱਲ ਕਰੀਏ ਸੁੰਦਰਪੁਰਾ ਦੇ ਪਿਛੋਕੜ ਦੀ, ਤਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭਾਗਸਰ ਦੇ ਸਰਦਾਰ ਸੁੰਦਰ ਸਿੰਘ ਦਾ ਪੱਗਵੱਟ ਭਰਾ ਸੀ ਸਰਦਾਰ ਕੇਸਰ ਸਿੰਘ। ਇਹ ਚੱਕ ਪਹਿਲਾਂ ਸਰਦਾਰ ਸੁੰਦਰ ਸਿੰਘ ਨੇ ਕਟਾਇਆ ਸੀ ਅਤੇ ਬਾਅਦ ਵਿੱਚ ਸਰਦਾਰ ਸੁੰਦਰ ਸਿੰਘ ਦੇ ਬੱਚਿਆਂ ਨੇ ਇੱਥੇ ਆਉਣ ਤੋਂ ਮਨ੍ਹਾ ਕਰ ਦਿੱਤਾ, ਤਾਂ ਸਰਦਾਰ ਸੁੰਦਰ ਸਿੰਘ ਨੇ ਆਪਣੇ ਪੱਗਵੱਟ ਭਰਾ ਕੇਸਰ ਸਿੰਘ ਨੂੰ ਕਿਹਾ ਕਿ ਇਹ ਚੱਕ ਤੂੰ ਲੈ ਲੈ ਤੇ ਇਸ ਦਾ ਨਾਮ ਮੇਰੇ ਨਾਮ ਤੇ ਰਹਿਣ ਦੇਵੀਂ। ਤਾਂ ਫਿਰ ਇੱਥੇ ਸਰਦਾਰ ਕੇਸਰ ਸਿੰਘ ਆ ਗਿਆ ਤੇ ਉਹਨਾਂ ਨੇ ਆਪਣੇ ਪੱਗਵੱਟ ਭਰਾ ਦੀ ਜ਼ੁਬਾਨ ਪੁਗਾਉਂਦੇ ਹੋਏ ਇਸ ਪਿੰਡ ਦਾ ਨਾਮ ਉਹਨਾਂ ਦੇ ਨਾਮ ਤੇ ਸੁੰਦਰਪੁਰਾ ਹੀ ਰਹਿਣ ਦਿੱਤਾ। ਇਸ ਪਿੰਡ ਨੂੰ ਵਸਾਉਣ ਲਈ ਉਹ ਆਪਣੇ ਨਾਲ ਹੋਰ ਪਿੰਡਾਂ ਤੋਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਲੈ ਆਏ। ਇਸ ਪਿੰਡ ਦੀ ਮੋੜੀ 1883 ਵਿੱਚ ਗੱਡੀ ਗਈ ਸੀ। ਇਸ ਪਿੰਡ ਦਾ ਪਿਛੋਕੜ ਪਿੰਡ ਬਾਹਮਾ, ਦੌਲਾ, ਸਰਦਾਰਗੜ੍ਹ, ਅਬੁਲ ਖੁਰਾਣਾ, ਚੁੱਘੇ, ਭੈਣੀ ਅਤੇ ਮਹਿਰਾਜ ਦਾ ਹੈ। ਇਹਨਾਂ ਪਿੰਡਾਂ ਤੋਂ ਆ ਕੇ ਲੋਕ ਪਿੰਡ ਸੁੰਦਰਪੁਰਾ ਦੇ ਵਿੱਚ ਵਸੇ ਹੋਏ ਹਨ। ਇੱਥੇ ਪਿੰਡ ਵਿੱਚ ਮਾਨ, ਬਰਾੜ, ਚੌਹਾਨ, ਸੂਚ, ਆਹਲੂਵਾਲੀਏ, ਮਠਾੜੂ, ਰਾਜੇ ਸਿੱਖ, ਮਜ਼੍ਹਬੀ ਸਿੱਖ, ਮੇਘਵਾਲ, ਠਾਕੁਰ, ਮਹਿਰੇ ਸਿੱਖ, ਮਹਾਜਨ ਅਤੇ ਪਰਜਾਪਤ ਵਸਦੇ ਹਨ। ਆਮ ਪਿੰਡਾਂ ਵਿੱਚ ਜਿਵੇਂ ਪੱਤੀਆਂ ਹੁੰਦੀਆਂ ਹਨ, ਉਸੇ ਤਰ੍ਹਾਂ ਇਸ ਪਿੰਡ ਵਿੱਚ ਨੌਂ ਠੁਲ੍ਹੇ ਹਨ। ਉਹ ਪਿਛਲੇ ਪਿੰਡਾਂ ਦੇ ਨਾਮ ਨਾਲ ਹੀ ਜਾਣੇ ਜਾਂਦੇ ਹਨ। ਇਸ ਪਿੰਡ ਦਾ 200 ਮੁਰੱਬੇ ਦਾ ਰਕਬਾ ਹੈ ਤੇ ਇੱਥੇ ਕਣਕ, ਸਰ੍ਹੋਂ, ਨਰਮਾ, ਮੂੰਗ, ਜੌਂ ਆਦਿ ਦੀਆਂ ਮੁੱਖ ਫਸਲਾਂ ਹੁੰਦੀਆਂ ਹਨ। MJD ਨਹਿਰ ਨਾਲ ਇੱਥੇ ਖੇਤਾਂ ਦੀ ਸਿੰਚਾਈ ਹੁੰਦੀ ਹੈ। ਪਿੰਡ ਵਿੱਚ ਰੱਬ ਦਾ ਨਾਮ ਜਪਣ ਦੇ ਲਈ ਗੁਰਦੁਆਰਾ ਸਾਹਿਬ ਹੈ।
ਬੱਚਿਆਂ ਦੀ ਪੜ੍ਹਾਈ ਲਈ 12ਵੀਂ ਤੱਕ ਦਾ ਸਕੂਲ ਹੈ ਅਤੇ ਬੱਚਿਆਂ ਦੇ ਖੇਡਣ ਦੇ ਲਈ ਬਹੁਤ ਵਧੀਆ ਗਰਾਊਂਡ ਬਣਿਆ ਹੋਇਆ ਹੈ। ਸਿਹਤ ਸੇਵਾਵਾਂ ਲਈ ਹਸਪਤਾਲ, ਪਸ਼ੂਆਂ ਲਈ ਪਸ਼ੂ ਹਸਪਤਾਲ, ਸੁਸਾਇਟੀ ਅਤੇ ਇਸ ਤੋਂ ਇਲਾਵਾ ਪਿੰਡ ਵਿੱਚ ਦੋ ਕਾਫੀ ਵੱਡੇ ਛੱਪੜ ਹਨ। ਪਿੰਡ ਸੁੰਦਰਪੁਰਾ ਨੂੰ ਰੇਲਵੇ ਦਾ ਸਟੇਸ਼ਨ ਬੁੱਧ ਸਿੰਘ ਵਾਲੇ ਦਾ ਲੱਗਦਾ ਹੈ। ਇਸ ਤੋਂ ਇਲਾਵਾ ਇੱਥੇ 1977 ਦੀ ਬਣੀ ਹੋਈ ਧਰਮਸ਼ਾਲਾ ਹੈ, ਜਿੱਥੇ ਵਿਹਲੇ ਸਮੇਂ ਦੇ ਵਿੱਚ ਲੋਕ ਇਕੱਠੇ ਬੈਠਦੇ ਹਨ ਅਤੇ ਅੱਜ ਕੱਲ੍ਹ ਰਾਜਸਥਾਨ ਦੇ ਆਮ ਹੀ ਪਿੰਡਾਂ ਦੇ ਵਿੱਚ ਖੁੰਢਾਂ ਤੇ ਪਿੰਡ ਵਿੱਚ ਤਾਸ਼ ਦੀਆਂ ਬਾਜ਼ੀਆਂ ਦੇਖਣ ਨੂੰ ਆਮ ਹੀ ਮਿਲਦੀਆਂ ਹਨ। ਜਿਸ ਤਰ੍ਹਾਂ ਦੋਸਤੋ, ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸ਼ਾਮ ਦਾ ਸਮਾਂ ਹੈ ਅਤੇ ਲੋਕ ਇਕੱਠੇ ਹੋ ਕੇ ਤਾਸ਼ ਦੀਆਂ ਬਾਜ਼ੀਆਂ ਖੇਡ ਰਹੇ ਹਨ। ਦੋਸਤੋ, ਇਹ ਸੀ ਸੁੰਦਰ ਜਿਹਾ ਪਿੰਡ ਸੁੰਦਰਪੁਰਾ ਦਾ ਇਤਿਹਾਸ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਇਹ ਜਾਣਕਾਰੀ ਭਰਪੂਰ ਵੀਡੀਓ ਜਿੰਨੇ ਵੱਧ ਤੋਂ ਵੱਧ ਲੋਕਾਂ ਤੱਕ ਜਾਏਗੀ, ਓਨੇ ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗੇਗਾ ਕਿ ਇਹ ਪਿੰਡ ਕਿਵੇਂ ਵਸੇ, ਇਹਨਾਂ ਪਿੰਡਾਂ ਦਾ ਪਿਛੋਕੜ ਕਿੱਥੋਂ ਦਾ ਹੈ, ਕਿਵੇਂ ਇਹ ਪਿੰਡ ਆਬਾਦ ਹੋਏ। ਤੇ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।